ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਾਹ। ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ, ਲੁਧਿਆਣਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਤਮਾਮ ਉਹ ਜ਼ਿਲ੍ਹਾ ਲੁਧਿਆਣਾ ਦੇ ਉਹ ਤਮਾਮ ਉਹ ਭਾਜਪਾ ਦੇ ਲੀਡਰਸ਼ਿਪ sasarali, ਲੁਧਿਆਣਾ ਦੇ sasarali ਬੰਨ੍ਹ ਤੇ ਪਹੁੰਚੇ, ਜਿੱਥੇ ਅ, ਦੇਰ ਰਾਤ ਥੋੜੀ ਜਿਹੜੀ ਜਗ੍ਹਾ ਤੋਂ ਅ, ਅ, ਖੋਰ ਲੱਗ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਬੇਸ਼ੱਕ ਪਿੰਡ ਵਾਸੀਆਂ ਵੱਲੋਂ ਇਸ ਦੇ ਇੰਤਜ਼ਾਮ ਨੂੰ ਲੈ ਕੇ ਅ, ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ, ਤਾਂ ਉਸ ਜਿਹੜੇ ਖੋਰ ਲੱਗੀ ਸੀ ਉਹਨੂੰ ਰੋਕਿਆ ਜਾਏਗਾ। ਤਾਂ ਤਮਾਮ ਉਹ ਭਾਜਪਾ ਦੇ ਜਿਹੜੇ ਲੀਡਰਸ਼ਿਪ ਹੈ, ਉਹ ਪੰਜਾਬ ਦੇ ਅਲੱਗ-ਅਲੱਗ ਹੜ੍ਹ ਇਲਾਕਿਆਂ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਨਾਲ ਮਿਲ ਰਹੇ, ਤਾਂ ਉਹਨਾਂ ਹੜ੍ਹ ਇਲਾਕਿਆਂ ਦੇ ਵਿੱਚ ਦਾ ਦੌਰਾ ਕਰਕੇ ਮੌਜੂਦਾ ਸਥਿਤੀ ਨੂੰ ਹਾਈ ਕਮਾਂਡ ਤੱਕ ਬਿਲਕੁਲ ਉਹ ਅ, ਨਸ਼ਰ ਕਰ ਰਹੇ ਆ, ਤਾਂ ਕਿ ਇਸ ਹੜ੍ਹ ਦੇ ਹਾਲਾਤਾਂ ਵਿੱਚ ਕਿ ਆਪਦਾ ਦੀ ਸਥਿਤੀ ਦੇ ਵਿੱਚ ਜਿਹੜੀ ਮੌਜੂਦਾ ਹਾਲਾਤ ਬਣਨਗੇ ਤਾਂ ਉਸ ਵਾਸਤੇ ਉਹ ਕਿਸ ਤਰ੍ਹਾਂ ਦੀ ਜਿਹੜੀ ਹੈ ਇਹ ਕਿਸਾਨਾਂ ਨੂੰ ਜਿਹੜੀ ਹੈ ਰਾਸ਼ੀ ਜਾਂ ਉਹਨਾਂ ਦੇ ਜਿਹੜੇ ਫਸਲ ਦਾ ਨੁਕਸਾਨ ਹੋਇਆ, ਉਹ ਜਿਹੜਾ ਗਿਆਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਗਈ ਆ, ਉਹ ਅ, ਕੇਂਦਰ ਸਰਕਾਰ ਵੱਲੋਂ ਵੀ ਗ੍ਰਾਂਟ ਦੇ ਦਿੱਤੀ ਗਈ ਹੈ ਸਰਕਾਰ ਨੂੰ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ, ਬੀਜੇਪੀ ਦੇ ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਤਰੁਣ ਚੁੱਘ ਜੀ, ਤਾਂ ਤਮਾਮ ਉਹ ਪ੍ਰਿਤਪਾਲ ਸਿੰਘ ਬੱਲੀਏਵਾਲ, ਇਸ ਦੇ ਨਾਲ ਹੀ ਜ਼ਿਲ੍ਹਾ ਲੁਧਿਆਣਾ ਦੇ ਭਾਜਪਾ ਪ੍ਰਧਾਨ ਰਜਨੀਸ਼ ਧੀਮਾਨ, ਉਹ ਤਸਵੀਰਾਂ ਵੀ ਦੇਖ ਸਕਦੇ ਹੋ। ਤੇ ਹਾਲਾਤ ਹਾ- ਹਾਲਾਤ ਸਰ ਹਾਲ- ਹਾਂ ਹਾਲਾਤ ਦੇਖਦੇ ਪਏ ਆ, ਤਾਂ ਕਿਤੇ ਨਾ ਕਿਤੇ ਆ ਕੇ ਹਾਲਾਤ ਜਿਹੜੇ ਹੈਗੇ ਆ।
ਹਾਂ, ਇਹ ਬੇਨਤੀ ਆ, ਹਾਂ, ਇਹ ਹੋ ਜਾਵੇ ਵਧੀਆ ਗੱਲ ਆ ਇਹ। ਹਾਂ, ਨਹੀਂ ਆਰਡਰ ਨਹੀਂ, ਅਸੀਂ ਤਾਂ ਬੇਨਤੀ ਕਰਦੇ ਆ, ਪੰਜਾਬ ਲੁੱਟ ਕੇ ਖਾ ਗਏ। ਹਾਂ, ਹੁਣ ਆਪ ਸਾਲਾ ਪੈ ਗਿਆ ਹਸਪਤਾਲ 'ਚ ਜਾ ਕੇ ਹੈਂ, ਮੇਰੇ ਤੋਂ ਸੱਚੀ ਗੱਲ ਕਹੀ ਜਾਂਦੀ ਆ।
ਤੋ ਕਿਤੇ ਆ ਕੇ ਹਾਲਾਤ ਦੀ ਗੱਲ ਕੀਤੀ ਆ ਤੋ ਮੌਜੂਦ ਹੈ ਮੇਰੇ ਨਾਲ ਬਲੀਏਵਾਲ ਵੀ ਮੌਜੂਦ ਹੈ ਇਸ ਟਾਈਮ, ਹੋ ਗਈ ਲਗਾਤਾਰ ਇਹ, ਆ, ਤਾਂ ਚੁੱਘ ਸਾਹਿਬ ਦੀ ਕੀਤੀ ਹੈ। ਬਲੀ ਸਾਹਿਬ, ਕਿਸ ਤਰ੍ਹਾਂ ਦੇ ਇਸ ਟਾਈਮ ਹਾਲਾਤ ਕੀ ਹੈ ਇਸ ਟਾਈਮ?
ਹਾਲਾਤ ਤੁਸੀਂ ਦਿਖਾ ਰਹੇ ਹੋ ਜੀ, ਹਾਲਾਤ ਬਹੁਤ ਮਾੜੇ ਨੇ। ਹਾਲਾਤ ਤਾਂ ਤਾਂ ਹੀ ਸਾਡੀ ਅੱਜ ਸੈਂਟਰ ਦੀ ਲੀਡਰਸ਼ਿਪ ਆਈ ਆ। ਮੈਂ ਬੁਲਾਇਆ ਉਹਨਾਂ ਨੂੰ ਕਿ ਮੇਰਾ ਹਲਕਾ ਆ ਕੇ ਦੇਖ ਕੇ ਜਾਓ, ਜਿੱਥੇ ਡੇਢ ਪੌਣੇ ਦੋ ਕਿਲੋਮੀਟਰ ਦਾ ਵੱਡਾ ਕੀ ਕਹਿੰਦੇ ਆ ਬੰਨ ਟੁੱਟ ਗਿਆ ਹੋਇਆ, ਤੇ ਉਸ ਦੀ ਉੱਥੇ ਲਈ ਅੱਜ ਚੁੱਘ ਸਾਹਿਬ ਪਹੁੰਚੇ ਨੇ।
ਜੀ ਜੀ ਜੀ
ਇਹ ਕੇਂਦਰ ਨੂੰ ਰਿਪੋਰਟ ਦੇਣਗੇ, ਮੇਰਾ ਸਾਢੇ ਚਾਰ ਸੌ ਕਿੱਲਾ ਜ਼ਮੀਨ ਦਾ ਚਲਾ ਗਿਆ, ਮੇਰੇ ਲੋਕਾਂ ਦਾ ਜਿਹੜਾ ਜਿਵੇਂ ਬਹਿ ਹੀ ਗਿਆ ਹੈਗਾ, ਉਸ ਦੇ ਲਈ ਇਹ ਆਏ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇੱਥੇ ਪਹੁੰਚੇ ਨੇ। ਕੇਂਦਰ ਦੀਆਂ ਟੀਮਾਂ ਵੀ ਆ ਰਹੀਆਂ ਵਾ ਇੱਥੇ ਜਾਇਜ਼ਾ ਲੈਣ ਲਈ ਕਿ ਇਸ ਨੂੰ ਅਸੀਂ ਪੱਕਾ ਕਰਵਾਈਏ, ਕਿਵੇਂ ਕਰਾਈਏ, ਆਪਦੇ ਲੋਕਾਂ ਨੂੰ ਬਚਾਈਏ। ਇਹ ਮੇਰੀ ਕੋਸ਼ਿਸ਼ ਹੈਗੀ ਆ।
ਅ, ਪੰਜਾਬ ਦੇ ਸੀਐਮ ਬਿਮਾਰ ਪਏ, ਤਮਾਮ ਉਹ ਲੀਡਰਸ਼ਿਪ ਨੂੰ ਬੜੀ ਉਹ ਸਿਕਿਉਰਿਟੀ ਵਾਸਤੇ ਸਖਤ ਆਦੇਸ਼ ਕੀਤਾ ਹੈ। ਕਿਸ ਤਰ੍ਹਾਂ ਦੇਖਦੇ ਹੋ ਇਹ ਇਸ ਤੇ ਸਾਡਾ?
ਅਰਦਾਸ ਕਰਦੇ ਹਾਂ ਉਹ ਠੀਕ ਹੋ ਜਾਣ, ਕਿਉਂਕਿ ਪਰਮਾਤਮਾ ਉਹਨਾਂ ਦੀ ਸਿਹਤਯਾਬੀ ਕਰੇ ਤਾਂ ਜੋ ਆਉਣ ਥੱਲੇ ਤੇ ਇਹਨਾਂ ਨੂੰ ਮੁਆਵਜ਼ਾ ਦੇਣ ਲਈ, ਕਿਉਂਕਿ ਇੱਕ ਪ੍ਰੋਸੈਸ ਆ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ, ਉਹ ਪ੍ਰੋਸੈਸ ਉਹ ਮੁੱਖ ਮੰਤਰੀ ਪੰਜਾਬ ਨੇ ਕਰਨਾ। ਅਸੀਂ ਤਾਂ ਜੋ ਰਾਹਤ ਦੇ ਕਰ ਸਕਦੇ ਹਾਂ ਉਹ ਅਸੀਂ ਲੱਗੇ ਹੋਏ ਹਾਂ ਭਾਈ ਜੀ।
ਮਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤ ਇਸ ਟਾਈਮ ਕਿਸ ਤਰ੍ਹਾਂ ਦੇ ਦੇਖ ਕੇ ਆਏ ਹੋ?
ਦੇਖੋ, ਮੈਂ ਪਹਿਲਾਂ ਵੀ ਅੱਜ ਤੋਂ ਹਫ਼ਤਾ ਪਹਿਲਾਂ ਇੱਥੇ ਖੜ੍ਹ ਕੇ ਵੀਡੀਓ ਪ੍ਰਸ਼ਾਸਨ ਨੂੰ ਵੀ ਔਰ ਤਮਾਮ ਅਫਸਰਾਂ ਨੂੰ ਵੀ ਪਾਈ ਸੀ, ਪਰ ਇਹ ਸਾਰੇ ਦਾ ਸਾਰਾ ਸ਼੍ਰੇਅ ਲੋਕਾਂ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ, ਉਹਨਾਂ ਯੋਧਿਆਂ ਨੂੰ ਸਲੂਟ ਕਰਨਾ ਬਣਦਾ ਜਿਨ੍ਹਾਂ ਦੀ ਬਦੌਲਤ ਇਹ ਜੋ ਵੀ ਰੋਕਿਆ ਗਿਆ, ਉਹਨਾਂ ਦੀ ਬਦੌਲਤ ਆ, ਉਹਨਾਂ ਨੂੰ ਸਲੂਟ ਕਰਨਾ ਬਣਦਾ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਇਹ ਅਪੀਲ ਕਰਦਾ ਕਿ ਸਾਰੇ ਰੱਬ ਦਾ ਨਾਂ ਲਓ ਔਰ ਇਹਨਾਂ ਵਾਸਤੇ ਤੰਦਰੁਸਤੀ ਵਾਸਤੇ ਜੋਸ਼ ਭਰੋ ਇਹਨਾਂ ਨੂੰ, ਔਰ ਪ੍ਰਸ਼ਾਸਨ ਨੂੰ ਵੀ ਕਹਿਣਾ ਮੈਂ ਵੀ ਉਹ ਇੱਥੇ ਆ ਕੇ ਲੋਕਾਂ ਦੀ ਜਾਨ ਬਚਾ ਸਕੇ। ਔਰ ਸਰਕਾਰਾਂ ਦੇ ਨਾਂ ਤੇ ਤੁਸੀਂ ਦੇਖਿਆ ਕਿੱਦਾਂ ਮਾਈਨਿੰਗ ਹੋਣ ਦੀ ਵਜ੍ਹਾ ਦੇ ਕਾਰਨ ਜਿਹੜਾ ਇਹ ਬੰਨ੍ਹ ਹੈ, ਅੱਜ ਲੋਕਾਂ ਹਜ਼ਾਰਾਂ ਲੋਕਾਂ ਦੀ, ਇਹ ਨਾ ਸਮਝੋ ਵੀ ਪਿੰਡਾਂ ਦੇ ਵਿੱਚ, ਸ਼ਹਿਰ ਤੱਕ ਮਾਰ ਕਰ ਸਕਦਾ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਇਹ ਅੱਜ ਸਾਡੇ ਰਾਸ਼ਟਰੀ ਤਾਂ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਜੀ ਆਏ ਆ, ਜੋ ਕਿ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਇੱਥੇ ਆ ਕੇ ਪਿੰਡ Sasarali ਵਾਲਿਆਂ ਦਾ, ਲੋਕਾਂ ਦਾ ਜਿਹੜਾ ਕਿ ਮਾਈਨਿੰਗ ਕੀਤੀ ਗਿਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ। ਔਰ ਜੋ ਸੈਂਟਰ ਤੋਂ ਬਣਦੀ ਹੈ, ਮੋਦੀ ਸਾਹਿਬ ਨੇ ਪਹਿਲਾਂ ਸ਼ਿਵਰਾਜ ਚੌਹਾਨ ਸਿੰਘ ਤੇ ਹੁਣ ਉਹਨਾਂ ਨੂੰ ਭੇਜਿਆ, ਔਰ ਕਿੱਦਾਂ ਉਹ ਜਾਇਜ਼ਾ ਲੈ ਰਹੇ ਆ ਤੁਸੀਂ ਦੇਖੋ।
ਔਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਤਸਵੀਰ ਤੁਹਾਨੂੰ ਤੁਹਾਨੂੰ ਨਸ਼ਰ ਕਰ ਰਹੇ ਹਾਂ ਵੀ ਤਸਵੀਰਾਂ ਹੈਗੀਆਂ। ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਹੈ, ਉਹ ਇਸ ਟਾਈਮ ਪਹੁੰਚ ਚੁੱਕੇ ਆ। ਇਸ ਉਹ ਜਿਹੜਾ ਏਰੀਆ ਬੰਦ ਆ ਜਿੱਥੇ ਇਹ ਰਾਤ ਦੇਰ ਰਾਤ ਜਿਹੜਾ ਇੱਥੇ ਥੋੜਾ ਖਾਰ ਖਾਰ ਲੱਗੀ ਸੀ, ਕਿਤੇ ਆ ਕੇ ਤਮਾਮ ਉਹ ਪਿੰਡ ਵਾਸੀਆਂ ਦੀ ਮੌਜੂਦਗੀ ਨਾਲ ਇਸ ਖਾਰ ਨੂੰ ਜਿਹੜੀ ਖੋਰ ਨੂੰ ਜਿਹੜੀ ਉਹ ਢਾਹ ਲਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ। ਤਾਂ ਬੜਾ ਹੀ ਇਹ ਸਾਰਾ ਜਿਹੜਾ ਸ਼੍ਰੇਅ ਹੈ, ਇਹਦੀ ਮਿਹਨਤ ਹੈ, ਉਹ ਸਾਰੀ ਪਿੰਡ ਵਾਸੀਆਂ ਦੀ ਹੈ ਤੇ ਨਾਲ ਜਿਹੜੇ ਲੱਗ ਜਿਹੜੇ ਐਨ ਜੀ ਓ ਉੱਥੇ ਸੰਸਥਾ ਪਹੁੰਚੀ ਹੈ, ਇਹ ਸਾਰਾ ਸ਼੍ਰੇਅ ਉਹਨਾਂ ਨੂੰ ਹੈ। ਤਾਂ ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਭਾਜਪਾ ਦੇ ਤਰੁਣ ਚੁੱਘ ਤਮਾਮ ਉਹ ਲੀਡਰਸ਼ਿਪ ਨਾਲ ਇੱਥੇ ਪਹੁੰਚੇ ਹੈ। ਤਾਂ ਕਿਤੇ ਦੇ ਆ ਕੇ ਹਾਲਾਤ ਦਾ ਜਾਇਜ਼ਾ ਲਿੱਤਾ ਜਾ ਰਿਹਾ। ਤਾਂ ਇਸ ਦੀ ਜਿਹੜੀ ਰਿਪੋਰਟ ਹੈ, ਤਸਵੀਰਾਂ ਦੀ ਦੇਖ ਕਿਸ ਤਰ੍ਹਾਂ ਉਹ ਖੁਦ ਉਸ ਬੰਦ ਦੇ ਵਿੱਚ ਕਿਸ ਤਰ੍ਹਾਂ ਜਾ ਰਿਹਾ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ। ਤਰੁਣ ਚੁੱਘ ਜੀ ਖੁਦ ਉਸ ਬੰਦ ਦੇ ਉੱਪਰ ਗਏ ਆ, ਹਾਲਾਤ ਦਾ ਜਾਇਜ਼ਾ ਲੈ ਰਹੇ ਆ ਖੁਦ, ਕਿਉਂਕਿ ਇਹ ਤਸਵੀਰਾਂ ਸਾਂਝੀਆਂ ਕਰਨੀਆਂ ਵੀ ਜ਼ਰੂਰੀ ਸੀ। ਜਿਹੜੇ ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਹੈ ਤਰੁਣ ਚੁੱਘ ਜੀ ਵਿਸ਼ੇਸ਼ ਤੌਰ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆ ਤੇ ਤਾਂ ਕਿ ਗਰਾਊਂਡ ਰਿਪੋਰਟ ਇਹ ਤਸਵੀਰਾਂ ਆ, ਉਸ ਗਰਾਊਂਡ ਰਿਪੋਰਟ ਦੀਆਂ ਤਸਵੀਰਾਂ ਇਹ ਜਿਹੜੀਆਂ ਤੁਹਾਨੂੰ ਅਸੀਂ Sasarali ਦੇ ਬੰਨ ਤੋਂ ਤੁਹਾਨੂੰ ਨਸ਼ਰ ਕਰ ਰਹੇ ਹਾਂ। ਤਾਂ ਇਹ ਸਾਰੇ ਜਿਹੜੇ ਹਾਲਾਤ ਹੈ ਤੁਹਾਨੂੰ ਅਸੀਂ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ Sasarali ਬੰਨ੍ਹ ਦੇ ਉੱਪਰ। ਤੇ ਇਹ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਅਸੀਂ ਜਿਹੜੀਆਂ ਇਸ ਬੰਨ੍ਹ ਦੇ ਉੱਪਰ ਰਾਤੀ ਜਿਹੜਾ ਖੋਰ ਲੱਗੀ ਸੀ, ਤਾਂ ਪਿੰਡ ਵਾਸੀਆਂ ਦੀ ਮੌਜੂਦਗੀ ਦੇ ਵਿੱਚ ਇਸ ਖੋਰ ਨੂੰ ਢਾਹ ਲਾਤੀ ਗਈ। ਤੇ ਕਿਤੇ ਆ ਕੇ ਅੱਜ ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਆਪਣੀ ਤਮਾਮ ਲੀਡਰਸ਼ਿਪ ਨਾਲ ਅੱਜ ਇਸ Sasarali ਬੰਨ੍ਹ ਨੂੰ ਪੂਰਾ ਜਾਇਜ਼ਾ ਲੈਣ ਪਹੁੰਚੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਪਿੰਡ Sasarali. ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ, ਲੁਧਿਆਣਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਤਮਾਮ ਉਹ ਜ਼ਿਲ੍ਹਾ ਲੁਧਿਆਣਾ ਦੇ ਉਹ ਤਮਾਮ ਉਹ ਭਾਜਪਾ ਦੇ ਲੀਡਰਸ਼ਿਪ Sasarali ਲੁਧਿਆਣਾ ਦੇ Sasarali ਬੰਨ੍ਹ ਤੇ ਪਹੁੰਚੇ, ਜਿੱਥੇ ਦੇਰ ਰਾਤ ਥੋੜੀ ਜਿਹੜੀ ਜਗ੍ਹਾ ਤੋਂ ਖੋਰ ਲੱਗ ਗਿਆ ਸੀ, ਤਾਂ ਕਿਤੇ ਕਿਤੇ ਆ ਕੇ ਬੇਸ਼ੱਕ ਪਿੰਡ ਵਾਸੀਆਂ ਵੱਲੋਂ ਇਸ ਦੇ ਇੰਤਜ਼ਾਮ ਨੂੰ ਲੈ ਕੇ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ, ਤਾਂ ਉਸ ਜਿਹੜੇ ਖੋਰ ਲੱਗੀ ਸੀ ਉਹਨੂੰ ਰੋਕਿਆ ਜਾਏਗਾ। ਤਾਂ ਤਮਾਮ ਉਹ ਭਾਜਪਾ ਦੇ ਜਿਹੜੇ ਲੀਡਰਸ਼ਿਪ ਹੈ, ਉਹ ਪੰਜਾਬ ਦੇ ਅਲੱਗ-ਅਲੱਗ ਹੜ੍ਹ ਇਲਾਕਿਆਂ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਨਾਲ ਮਿਲ ਰਹੇ, ਤਾਂ ਉਹਨਾਂ ਹੜ੍ਹ ਇਲਾਕਿਆਂ ਦੇ ਵਿੱਚ ਦਾ ਦੌਰਾ ਕਰਕੇ ਮੌਜੂਦਾ ਸਥਿਤੀ ਨੂੰ ਹਾਈ ਕਮਾਂਡ ਤੱਕ ਬਿਲਕੁਲ ਉਹ ਨਸ਼ਰ ਕਰ ਰਹੇ ਆ, ਤਾਂ ਕਿ ਇਸ ਹੜ੍ਹ ਦੇ ਹਾਲਾਤਾਂ ਵਿੱਚ ਕਿ ਆਪਦਾ ਦੀ ਸਥਿਤੀ ਦੇ ਵਿੱਚ ਜਿਹੜੀ ਮੌਜੂਦਾ ਹਾਲਾਤ ਬਣਨਗੇ ਤਾਂ ਉਸ ਵਾਸਤੇ ਉਹ ਕਿਸ ਤਰ੍ਹਾਂ ਦੀ ਜਿਹੜੀ ਹੈ ਕਿਸਾਨਾਂ ਨੂੰ ਜਿਹੜੀ ਹੈ ਰਾਸ਼ੀ ਜਾਂ ਉਹਨਾਂ ਦੇ ਜਿਹੜੇ ਫਸਲ ਦਾ ਨੁਕਸਾਨ ਹੋਇਆ, ਉਹ ਜਿਹੜਾ ਗਿਆਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਗਈ ਆ, ਉਹ ਕੇਂਦਰ ਸਰਕਾਰ ਵੱਲੋਂ ਵੀ ਗ੍ਰਾਂਟ ਦੇ ਦਿੱਤੀ ਗਈ ਹੈ ਸਰਕਾਰ ਨੂੰ। ਤਾਂ ਹਾਲਾਤ ਹੀ ਦੇਖ ਸਕਦੇ ਹੋ, ਬੀਜੇਪੀ ਦੇ ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਤਰੁਣ ਚੁੱਘ ਜੀ, ਤਾਂ ਤਮਾਮ ਉਹ ਪ੍ਰਿਤਪਾਲ ਸਿੰਘ ਬਲੀਏਵਾਲ, ਇਸ ਦੇ ਨਾਲ ਹੀ ਜ਼ਿਲ੍ਹਾ ਲੁਧਿਆਣਾ ਦੇ ਭਾਜਪਾ ਪ੍ਰਧਾਨ ਰਜਨੀਸ਼ ਤਮਾਨ, ਉਹ ਤਸਵੀਰਾਂ ਵੀ ਦੇਖ ਸਕਦੇ ਹੋ। ਤੇ ਹਾਲਾਤ ਹਾਲਾਤ ਸਰ ਹਾਂ ਹਾਲਾਤ ਦੇਖਦੇ ਪਏ ਆ, ਤਾਂ ਕਿਤੇ ਨਾ ਕਿਤੇ ਆ ਕੇ ਹਾਲਾਤ ਜਿਹੜੇ ਹੈਗੇ ਆ
ਹਾਂ, ਇਹ ਬੇਨਤੀ ਆ, ਹਾਂ ਇਹ ਹੋ ਜਾਵੇ ਵਧੀਆ ਗੱਲ ਆ ਇਹ। ਹਾਂ ਨਹੀਂ ਆਰਡਰ ਨਹੀਂ, ਅਸੀਂ ਤਾਂ ਬੇਨਤੀ ਕਰਦੇ ਆ, punjab ਲੁੱਟ ਕੇ ਖਾ ਗਏ। ਹਾਂ ਹੁਣ ਆਪ ਸਾਲਾ ਪੈ ਗਿਆ ਹਸਪਤਾਲ 'ਚ ਜਾ ਕੇ, ਹੈਂ ਮੇਰੇ ਤੋਂ ਸੱਚੀ ਗੱਲ ਕਹੀ ਜਾਂਦੀ ਆ।
ਤੋ ਕਿਤੇ ਆ ਕੇ ਹਾਲਾਤ ਦੀ ਗੱਲ ਕੀਤੀ ਆ ਤੋ ਮੌਜੂਦ ਹੈ ਮੇਰੇ ਨਾਲ ਬਲੀਏਵਾਲ ਵੀ ਮੌਜੂਦ ਹੈ ਇਸ ਟਾਈਮ, ਹੋ ਗਈ ਲਗਾਤਾਰ ਚੁੱਘ ਸਾਹਿਬ ਦੀ ਕੀਤੀ ਹੈ। ਬਲੀ ਸਾਹਿਬ, ਕਿਸ ਤਰ੍ਹਾਂ ਦਾ ਇਸ ਟਾਈਮ ਹਾਲਾਤ ਕੀ ਹੈ ਇਸ ਟਾਈਮ?
ਹਾਲਾਤ ਤੁਸੀਂ ਦਿਖਾ ਰਹੇ ਹੋ ਜੀ, ਹਾਲਾਤ ਬਹੁਤ ਮਾੜੇ ਨੇ। ਹਾਲਾਤ ਤਾਂ ਤਾਂ ਹੀ ਸਾਡੀ ਅੱਜ ਸੈਂਟਰ ਦੀ ਲੀਡਰਸ਼ਿਪ ਆਈ ਆ। ਮੈਂ ਬੁਲਾਇਆ ਉਹਨਾਂ ਨੂੰ ਕਿ ਮੇਰਾ ਹਲਕਾ ਆ ਕੇ ਦੇਖ ਕੇ ਜਾਓ, ਜਿੱਥੇ ਡੇਢ ਪੌਣੇ ਦੋ ਕਿਲੋਮੀਟਰ ਦਾ ਵੱਡਾ ਕੀ ਕਹਿੰਦੇ ਆ ਬੰਨ ਟੁੱਟ ਗਿਆ ਹੋਇਆ, ਤੇ ਉਸ ਦੀ ਉੱਥੇ ਲਈ ਅੱਜ ਚੁੱਘ ਸਾਹਿਬ ਪਹੁੰਚੇ ਨੇ।
ਜੀ ਜੀ ਜੀ
ਇਹ ਕੇਂਦਰ ਨੂੰ ਰਿਪੋਰਟ ਦੇਣਗੇ, ਮੇਰਾ ਸਾਢੇ ਚਾਰ ਸੌ ਕਿੱਲਾ ਜ਼ਮੀਨ ਦਾ ਚਲਾ ਗਿਆ, ਮੇਰੇ ਲੋਕਾਂ ਦਾ ਜਿਹੜਾ ਜਿਵੇਂ ਬਹਿ ਹੀ ਗਿਆ ਹੈਗਾ, ਉਸ ਦੇ ਲਈ ਇਹ ਆਏ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇੱਥੇ ਪਹੁੰਚੇ ਨੇ। ਕੇਂਦਰ ਦੀਆਂ ਟੀਮਾਂ ਵੀ ਆ ਰਹੀਆਂ ਵਾ ਇੱਥੇ ਜਾਇਜ਼ਾ ਲੈਣ ਲਈ ਕਿ ਇਸ ਨੂੰ ਅਸੀਂ ਪੱਕਾ ਕਰਵਾਈਏ, ਕਿਵੇਂ ਕਰਾਈਏ, ਆਪਦੇ ਲੋਕਾਂ ਨੂੰ ਬਚਾਈਏ, ਇਹ ਮੇਰੀ ਕੋਸ਼ਿਸ਼ ਹੈਗੀ ਆ।
ਪੰਜਾਬ ਦੇ ਸੀਐਮ ਬਿਮਾਰ ਪਏ, ਤਮਾਮ ਉਹ ਲੀਡਰਸ਼ਿਪ ਨੂੰ ਬੜੀ ਉਹ ਸਿਕਿਉਰਿਟੀ ਵਾਸਤੇ ਸਖਤ ਆਦੇਸ਼ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਇਹ ਇਸ ਤੇ ਸਾਲਾ?
ਅਰਦਾਸ ਕਰਦੇ ਆ ਉਹ ਠੀਕ ਹੋ ਜਾਣ, ਕਿਉਂਕਿ ਪਰਮਾਤਮਾ ਉਹਨਾਂ ਦੀ ਸਿਹਤਯਾਬੀ ਕਰੇ ਤਾਂ ਜੋ ਆਉਣ ਥੱਲੇ ਤੇ ਇਹਨਾਂ ਨੂੰ ਮੁਆਵਜ਼ਾ ਦੇਣ ਲਈ, ਕਿਉਂਕਿ ਇੱਕ ਪ੍ਰੋਸੈਸ ਆ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ, ਉਹ ਪ੍ਰੋਸੈਸ ਉਹ ਮੁੱਖ ਮੰਤਰੀ ਪੰਜਾਬ ਨੇ ਕਰਨਾ। ਅਸੀਂ ਤਾਂ ਜੋ ਰਾਹਤ ਦੇ ਕਰ ਸਕਦੇ ਆ ਉਹ ਅਸੀਂ ਲੱਗੇ ਹੋਏ ਆ ਭਾਈ ਜੀ।
ਮਨੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤ ਇਸ ਟਾਈਮ ਕਿਸ ਤਰ੍ਹਾਂ ਦੇ ਵੇਖ ਕੇ ਆਏ ਹੋ?
ਦੇਖੋ, ਮੈਂ ਪਹਿਲਾਂ ਵੀ ਅੱਜ ਤੋਂ ਹਫ਼ਤਾ ਪਹਿਲਾਂ ਇੱਥੇ ਖੜ੍ਹ ਕੇ ਵੀਡੀਓ ਪ੍ਰਸ਼ਾਸਨ ਨੂੰ ਵੀ ਔਰ ਤਮਾਮ ਅਫਸਰਾਂ ਨੂੰ ਵੀ ਪਾਈ ਸੀ, ਪਰ ਇਹ ਸਾਰੇ ਦਾ ਸਾਰਾ ਸ਼੍ਰੇਅ ਲੋਕਾਂ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ, ਉਹਨਾਂ ਯੋਧਿਆਂ ਨੂੰ ਸਲੂਟ ਕਰਨਾ ਬਣਦਾ ਜਿਨ੍ਹਾਂ ਦੀ ਬਦੌਲਤ ਇਹ ਜੋ ਵੀ ਰੋਕਿਆ ਗਿਆ, ਉਹਨਾਂ ਦੀ ਬਦੌਲਤ ਆ, ਉਹਨਾਂ ਨੂੰ ਸਲੂਟ ਕਰਨਾ ਬਣਦਾ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਇਹ ਅਪੀਲ ਕਰਦਾ ਕਿ ਸਾਰੇ ਰੱਬ ਦਾ ਨਾਂ ਲਓ ਔਰ ਇਹਨਾਂ ਵਾਸਤੇ ਤੰਦਰੁਸਤੀ ਵਾਸਤੇ ਜੋਸ਼ ਭਰੋ ਇਹਨਾਂ ਨੂੰ ਔਰ ਪ੍ਰਸ਼ਾਸਨ ਨੂੰ ਵੀ ਕਹਿਣਾ ਵਾਂ ਵੀ ਉਹ ਇੱਥੇ ਆ ਕੇ ਲੋਕਾਂ ਦੀ ਜਾਨ ਬਚਾ ਸਕੇ। ਔਰ ਸਰਕਾਰਾਂ ਦੇ ਨਾਂ ਤੇ ਤੁਸੀਂ ਦੇਖਿਆ ਕਿੱਦਾਂ ਮਾਈਨਿੰਗ ਹੋਣ ਦੀ ਵਜ੍ਹਾ ਦੇ ਕਾਰਨ ਜਿਹੜਾ ਇਹ ਬੰਨ੍ਹ ਹੈ, ਅੱਜ ਲੋਕਾਂ ਹਜ਼ਾਰਾਂ ਲੋਕਾਂ ਦੀ, ਇਹ ਨਾ ਸਮਝੋ ਵੀ ਪਿੰਡਾਂ ਦੇ ਵਿੱਚ, ਸ਼ਹਿਰ ਤੱਕ ਮਾਰ ਕਰ ਸਕਦਾ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਇਹ ਅੱਜ ਸਾਡੇ ਰਾਸ਼ਟਰੀ ਤਾਂ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਜੀ ਆਏ ਆ, ਜੋ ਕਿ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਇੱਥੇ ਆ ਕੇ ਪਿੰਡ Sasarali ਵਾਲਿਆਂ ਦਾ, ਲੋਕਾਂ ਦਾ ਜਿਹੜਾ ਕਿ ਮਾਈਨਿੰਗ ਕੀਤੀ ਗਿਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ। ਔਰ ਜੋ ਸੈਂਟਰ ਤੋਂ ਬਣਦੀ ਹੈ, ਮੋਦੀ ਸਾਹਿਬ ਨੇ ਪਹਿਲਾਂ ਸ਼ਿਵਰਾਜ ਚੌਹਾਨ ਸਿੰਘ ਤੇ ਹੁਣ ਉਹਨਾਂ ਨੂੰ ਭੇਜਿਆ ਔਰ ਕਿੱਦਾਂ ਉਹ ਜਾਇਜ਼ਾ ਲੈ ਰਹੇ ਆ, ਤੁਸੀਂ ਦੇਖੋ।
ਔਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਤਸਵੀਰ ਤੁਹਾਨੂੰ ਦੱਸ- ਆ, ਤੁਹਾਨੂੰ ਨਸ਼ਰ ਕਰ ਰਹੇ ਹਾਂ ਵੀ ਤਸਵੀਰਾਂ ਹੈਗੀਆਂ। ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਹੈ, ਉਹ ਇਸ ਟਾਈਮ ਪਹੁੰਚ ਚੁੱਕੇ ਆ। ਇਸ ਅ, ਉਹ ਜਿਹੜਾ ਏਰੀਆ ਬੰਦ ਆ ਜਿੱਥੇ ਇਹ ਰਾਤ ਦੇਰ ਰਾਤ ਜਿਹੜਾ ਇੱਥੇ ਥੋੜਾ ਖਾਰ ਖਾਰ ਲੱਗੀ ਸੀ, ਕਿਤੇ ਤੇ ਆ ਕੇ ਤਮਾਮ ਉਹ ਪਿੰਡ ਵਾਸੀਆਂ ਦੀ ਮੌਜੂਦਗੀ ਨਾਲ ਇਸ ਖਾਰ ਨੂੰ ਜਿਹੜੀ ਖੋਰ ਨੂੰ ਜਿਹੜੀ ਆ ਉਹ ਢਾਹ ਲਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ। ਤਾਂ ਬੜਾ ਹੀ ਇਹ ਸਾਰਾ ਜਿਹੜਾ ਸ਼੍ਰੇਅ ਹੈ, ਇਹਦੀ ਮਿਹਨਤ ਹੈ, ਉਹ ਸਾਰੀ ਪਿੰਡ ਵਾਸੀਆਂ ਦੀ ਹੈ ਤੇ ਨਾਲ ਜਿਹੜੇ ਲੱਗ ਜਿਹੜੇ ਐਨ ਜੀ ਓ ਉੱਥੇ ਸੰਸਥਾ ਪਹੁੰਚੀ ਹੈ, ਇਹ ਸਾਰਾ ਸ਼੍ਰੇਅ ਉਹਨਾਂ ਨੂੰ ਹੈ। ਤਾਂ ਨੈਸ਼ਨਲ ਜਨਰਲ ਸੈਕਟਰੀ ਮਹਾਮੰਤਰੀ ਭਾਜਪਾ ਦੇ ਤਰੁਣ ਚੁੱਘ ਤਮਾਮ ਉਹ ਲੀਡਰਸ਼ਿਪ ਨਾਲ ਇੱਥੇ ਪਹੁੰਚੇ ਹੈ। ਤਾਂ ਕਿਤੇ ਦੇ ਆ ਕੇ ਹਾਲਾਤ ਜਿਹੜਾ ਜਾਇਜ਼ਾ ਲਿੱਤਾ ਜਾ ਰਿਹਾ, ਤਾਂ ਇਸ ਦੀ ਜਿਹੜੀ ਰਿਪੋਰਟ ਹੈ, ਤਸਵੀਰਾਂ ਦੀ ਦੇਖ ਕਿਸ ਤਰ੍ਹਾਂ ਉਹ ਖੁਦ ਉਸ ਬੰਦ ਦੇ ਵਿੱਚ ਕਿਸ ਤਰ੍ਹਾਂ ਜਾ ਰਿਹਾ ਔਰ ਹਾਲਾਤ ਤੁਸੀਂ ਦੇਖ ਸਕਦੇ ਹੋ। ਅ, ਤਰੁਣ ਚੁੱਘ ਜੀ ਖੁਦ ਉਸ ਬੰਦ ਦੇ ਉੱਪਰ ਗਏ ਆ, ਹਾਲਾਤ ਦਾ ਜਾਇਜ਼ਾ ਲੈ ਰਹੇ ਆ ਖੁਦ, ਕਿਉਂਕਿ ਇਹ ਤਸਵੀਰਾਂ ਸਾਂਝੀਆਂ ਕਰਨੀਆਂ ਵੀ ਜ਼ਰੂਰੀ ਸੀ। ਜਿਹੜੇ ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਹੈ ਤਰੁਣ ਚੁੱਘ ਜੀ ਵਿਸ਼ੇਸ਼ ਤੌਰ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆ ਤੇ ਤ- ਤਾਂ ਕਿ ਗਰਾਊਂਡ ਰਿਪੋਰਟ ਇਹ ਤਸਵੀਰਾਂ ਆ, ਉਸ ਗਰਾਊਂਡ ਰਿਪੋਰਟ ਦੀਆਂ ਤਸਵੀਰਾਂ ਇਹ ਜਿਹੜੀਆਂ ਤੁਹਾਨੂੰ ਅਸੀਂ Sasarali ਦੇ ਬੰਨ ਤੋਂ ਤੁਹਾਨੂੰ ਨਸ਼ਰ ਕਰ ਰਹੇ ਹਾਂ। ਤਾਂ ਇਹ ਸਾਰੇ ਜਿਹੜੇ ਹਾਲਾਤ ਹੈ, ਤੁਹਾਨੂੰ ਅਸੀਂ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ Sasarali ਬੰਨ੍ਹ ਦੇ ਉੱਪਰ। ਤੇ ਇਹ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਅਸੀਂ ਜਿਹੜੀਆਂ ਇਸ ਬੰਨ੍ਹ ਦੇ ਉੱਪਰ ਰਾਤੀ ਜਿਹੜਾ ਖੋਰ ਲੱਗੀ ਸੀ, ਤਾਂ ਪਿੰਡ ਵਾਸੀਆਂ ਦੀ ਮੌਜੂਦਗੀ ਦੇ ਵਿੱਚ ਇਸ ਖੋਰ ਨੂੰ ਢਾਹ ਲਾਤੀ ਗਈ। ਤੇ ਕਿਤੇ ਆ ਕੇ ਅੱਜ ਪੰਜ- ਅ, ਭਾਜਪਾ ਦੇ ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਆਪਣੀ ਤਮਾਮ ਲੀਡਰਸ਼ਿਪ ਨਾਲ ਅੱਜ ਇਸ Sasarali ਬੰਨ੍ਹ ਨੂੰ ਪੂਰਾ ਜਾਇਜ਼ਾ ਲੈਣ ਪਹੁੰਚੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਪਿੰਡ Sasarali.